ਦੇਖੋ ਤੁਸੀਂ, ਇਸੇ ਕੜਾਹੀ ਦੇ ਵਿੱਚ ਬੀਬੀ ਦੀ ਦੇਗ ਬਣਦੀ ਪਈ ਆ ਤੇ ਆ ਦੂਜੇ ਪਾਸੇ ਦੇਖੋ, ਇਸੇ ਕੜਾਹੀ ਦੇ ਵਿੱਚ ਬੀਬੀ ਦਾ ਚਿਕਨ ਬਣਦਾ ਪਿਆ ਵਾ। ਹੋ ਮੁੱਦੀ ਇਹ ਅੱਗੇ ਤੋਂ ਕਰੀਂ ਇਦਾਂ।
ਆ ਬਲੈਣ ਉਤਾਰੀ ਆ, ਇਹ ਸੀਨ ਕੱਟ ਦਿਓ।
ਬਲੈਣ ਉਤਾਰੀ ਆ, ਇਹ ਸੀਨ ਕੱਟ ਦਿਓ। ਫਿਰ ਵੀ ਇਹ ਸੀਨ ਕਿੱਦਾਂ ਪੈ ਗਿਆ, ਹੁਣ ਮੈਨੂੰ ਇਹ ਚੀਜ਼ ਦੱਸ ਭਾਬੀ। ਹੋ ਮੁੱਦੀ ਇਹ।
ਮੇਰੀ ਇੰਟਰਵਿਊ ਵਾਲਿਆਂ ਨੂੰ ਬੇਨਤੀ ਕਿ ਜਣੇ ਖਣੇ ਦੇ ਨਾ ਮੂੰਹ 'ਚ ਮੈਕ ਤੁੰਨਿਆ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, welcome back ਹੈ ਜੀ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਆ, ਇਹ ਹੋਣ ਵਾਲੀ ਆ ਕਮਲ ਕੌਰ ਦੇ ਉੱਪਰ। ਅੱਜ ਦਾ ਜਿਹੜਾ ਟੌਪਿਕ ਆ, ਇਹ ਬਹੁਤ ਹੀ ਸੈਂਸਿਟਿਵ ਟੌਪਿਕ ਆ ਤੇ ਇਹ ਬਹੁਤ ਹੀ ਸੀਰੀਅਸ ਟੌਪਿਕ ਆ। ਸੋ ਪਲੀਜ਼ ਸਾਰੇ ਜਾਣੇ ਇਸ ਟੌਪਿਕ ਵੱਲ ਜ਼ਰੂਰ ਧਿਆਨ ਦਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਰੇ ਜਾਣੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਇਸ ਜਨਾਨੀ ਨੂੰ ਅਕਲ ਦੇਣੀ ਬਹੁਤ ਜ਼ਰੂਰੀ ਆ। ਇਹਦੀਆਂ ਦਿਨ ਬਰ ਦਿਨ ਹਰਕਤਾਂ ਵੱਧਦੀਆਂ ਜਾ ਰਹੀਆਂ ਨੇ, ਗਲਤੀਆਂ ਤੇ ਗਲਤੀਆਂ, ਗਲਤੀਆਂ ਤੇ ਗਲਤੀਆਂ ਆਂਦੀਆਂ ਜਾ ਰਹੀਆਂ ਨੇ, ਜਦ ਕਿ ਇਹਨਾਂ ਨੂੰ ਆਪਣੀ ਵਲੌਗਿੰਗ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਆ। ਇਹ ਹੋਰ ਹੀ ਪੁੱਠੇ ਰਾਹ ਤੇ ਤੁਰੀ ਜਾਂਦੇ ਆ। ਆਓ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਆਂ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਸਾਰੇ ਜਾਣੇ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਤੇ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਲੈ ਕੇ ਜਾਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ।
ਭਾਬੀ ਅੱਜ ਗੁਰੂ ਘਰ ਬਣਾ ਕੇ ਲੈ ਕੇ ਜਾ ਰਹੀ ਆ ਦੇਗ, ਤੇ ਦੇਗ ਗੁਰੂ ਘਰ ਲੈ ਕੇ ਜਾਣਾ ਬਹੁਤ ਹੀ ਚੰਗੀ ਗੱਲ ਆ। ਹਰ ਕੋਈ ਆਪਣੀ ਖੁਸ਼ੀ ਦੇ ਮੌਕੇ ਤੇ ਜਾਂ ਫਿਰ ਕਈ ਲੋਕਾਂ ਨੇ ਘਰੇ ਪਾਠ ਸੁੱਖੇ ਹੁੰਦੇ ਆ ਜਾਂ ਕਈ ਵੈਸੇ ਹੀ ਘਰੇ ਪਾਠ ਕਰਕੇ ਪਾਠਾਂ ਦਾ ਭੋਗ ਪਾਉਂਦੇ ਆ, ਫਿਰ ਉਹ ਕੜਾਹ ਪ੍ਰਸ਼ਾਦ ਬਣਾ ਕੇ ਗੁਰੂ ਘਰ ਦੇ ਵਿੱਚ ਲੈ ਕੇ ਜਾਂਦੇ ਆ। ਕੱਲ੍ਹ ਮੈਨੂੰ ਆਏ ਸੀਗੇ ਦੋ ਕਮੈਂਟ, ਇੱਕ ਕਮੈਂਟ ਆ ਲੱਗਾ ਤੇ ਦੂਜਾ ਕਮੈਂਟ ਆ ਲੱਗਾ। ਮੈਨੂੰ ਇਹਨਾਂ ਨੇ ਦੱਸਿਆ ਕਿ ਇਹ ਕੜਾਹ ਪ੍ਰਸ਼ਾਦ ਦੀ ਬੇਅਦਬੀ ਕਰਦੇ ਪਏ ਨੇ। ਜਿਹੜੇ ਭਾਂਡੇ 'ਚ ਇਹਨਾਂ ਨੇ ਚਿਕਨ ਬਣਾਇਆ, ਉਸੇ ਭਾਂਡੇ ਦੇ ਵਿੱਚ ਇਹ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਪਏ ਨੇ। ਤੇ ਮੈਂ ਵੀ ਇਹ ਚੀਜ਼ ਦੇਖ ਕੇ ਬਹੁਤ ਸ਼ੌਕਡ ਹੋਇਆ ਤੇ ਮੈਂ ਫਿਰ ਇਹਨਾਂ ਦੇ ਵਲੌਗ ਚੈੱਕ ਕੀਤੇ ਰਾਤ ਭਰ ਬਹਿ ਕੇ। ਹੁਣ ਵੀ ਜੇ ਤੁਸੀਂ ਟਾਈਮ ਦੇਖੋਗੇ ਤਾਂ ਰਾਤ ਦੇ 3 ਵੱਜ ਚੁੱਕੇ ਆ ਤੇ ਮੈਂ ਇਸ ਟਾਈਮ ਵੀਡੀਓ ਬਣਾ ਰਿਹਾ ਵਾਂ। ਤੇ ਫਿਰ ਮੈਂ ਕਿਹਾ ਨਹੀਂ ਯਾਰ, ਇਹ ਮੁੱਦਾ ਚੱਕਣਾ ਜ਼ਰੂਰੀ ਆ, ਇਸੇ ਟਾਈਮ ਵੀਡੀਓ ਬਣਨੀ ਜ਼ਰੂਰੀ ਆ। ਤੇ ਆਓ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਇਸ ਬੀਬੀ ਨੇ ਦੇਗ ਦੀ ਬੇਅਦਬੀ ਕਿੱਦਾਂ ਕੀਤੀ ਆ। ਫਿਰ ਆਪਾਂ ਤੁਹਾਨੂੰ ਦੇਗ ਦੀ ਸੁੱਚਤਾ ਬਾਰੇ ਵੀ ਦੱਸਾਂਗੇ, ਮਤਲਬ ਦੇਗ ਦੀ ਜਿਹੜੀ ਮਰਿਆਦਾ ਆ ਬਣਾਉਣ ਦੀ, ਉਹਦੇ ਬਾਰੇ ਵੀ ਦੱਸਾਂਗੇ।
ਕੜਾਹੀ ਰੱਖ ਕੇ ਹੁਣ ਪਾਵਾਂਗੇ ਘਿਓ। ਘਿਓ, ਦੇਸੀ ਘਿਓ ਤਾਂ ਪਿਆ ਸੀ, ਪਰ ਉਹ ਘਰੇ ਕੱਢਦੇ ਤਾਂ ਮਲਾਈ ਕਈ ਵਾਰੀ ਜੂਠੀ ਹੁੰਦੀ, ਉਹ ਸੁੱਚਾ ਨਹੀਂ ਸੀ, ਇਸ ਲਈ ਮੈਂ ਸੁੱਚਾ ਘਿਓ ਮੰਗਵਾਇਆ ਵਾ।
ਬੀਬੀ ਜੀ ਨੇ ਸਪੈਸ਼ਲ ਘਿਓ ਮੰਗਵਾਇਆ ਵਾ, ਸੁੱਚਾ ਘਿਓ, ਕਿਉਂਕਿ ਘਰ ਦਾ ਜਿਹੜਾ ਘਿਓ ਹੁੰਦਾ ਆ ਉਹ ਓਬਵੀਅਸ ਜਿਹੀ ਗੱਲ ਹੈ ਮਲਾਈ ਤੋਂ ਬਣਾਉਂਦੇ ਆ, ਤੇ ਇਹਨਾਂ ਨੂੰ ਪਤਾ ਕਿ ਘਰ ਦੀ ਮਲਾਈ ਜਿਹੜੀ ਆ ਉਹ ਜੂਠੀ ਹੁੰਦੀ ਆ ਤੇ ਆਪਾਂ ਸੁੱਚਾ ਘਿਓ ਵਰਤੀਏ ਦੇਗ ਦੇ ਲਈ। It means ਇਹਨੂੰ ਇਸ ਚੀਜ਼ ਦਾ ਵੀ ਪਤਾ ਹੋਊਗਾ ਕਿ ਜੇ ਆਪਾਂ ਦੇਗ ਦੇ ਲਈ ਸੁੱਚਾ ਘਿਓ ਵਰਤਣਾ ਆ ਤਾਂ ਉਹਦੇ ਲਈ ਭਾਂਡੇ ਵੀ ਸੁੱਚੇ ਹੀ ਵਰਤੀਦੇ ਆ। ਕਹਿਣ ਦਾ ਭਾਵ ਦੇਗ ਵਾਸਤੇ ਇੱਕ ਅਲੱਗ ਭਾਂਡਾ ਹੀ ਵਰਤਿਆ ਜਾਂਦਾ, ਤੁਸੀਂ ਇੱਕ ਅਲੱਗ ਕੜਾਹੀ ਵਰਤਦੇ ਹੋ। ਨਾਰਮਲੀ ਤੁਸੀਂ ਜਿੰਨੇ ਵੀ ਸਿੱਖ ਫੈਮਲੀਜ਼ ਨੇ ਜਾਂ ਜਿਹੜੀਆਂ ਵੀ ਨੇ ਹਨਾ, ਤੁਸੀਂ ਸਾਰਿਆਂ ਨੂੰ ਪੁੱਛ ਕੇ ਦੇਖ ਲਿਓ, ਜਿਹੜਾ ਆਪਣੇ ਘਰੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਨੇ ਗੁਰੂ ਘਰ ਲੈ ਕੇ ਜਾਣ ਦੇ ਲਈ ਜਾਂ ਆਪਣੇ ਘਰੇ ਜਦੋਂ ਪਾਠ ਕਰਾਉਂਦੇ ਨੇ ਉਹ ਦੇਗ ਤਿਆਰ ਕਰਦੇ ਨੇ, ਉਹ ਹਮੇਸ਼ਾ ਇੱਕ ਅਲੱਗ ਘਰੇ ਕੜਾਹੀ ਰੱਖੀ ਹੁੰਦੀ ਆ ਜਿਹਦੇ ਵਿੱਚ ਕੜਾਹ ਪ੍ਰਸ਼ਾਦ ਬਣਾਇਆ ਜਾਂਦਾ ਵਾ, ਤੇ ਉਸ ਕੜਾਹੀ ਦੇ ਵਿੱਚ ਕੋਈ ਹੋਰ ਵੀ ਚੀਜ਼ ਕਦੀ ਵੀ ਨਹੀਂ ਬਣਾਈ ਜਾਂਦੀ। ਸਾਡੀ ਫੈਮਿਲੀ ਦੇ ਵਿੱਚ ਤਾਂ ਇਦਾਂ ਹੀ ਹੁੰਦਾ ਆ, ਠੀਕ ਹੈ ਜੀ। ਤੇ ਆਹ ਬੀਬੀ ਦੇਖੋ, ਆਹ ਕੜਾਹੀ ਦੇਖੋ ਤੁਸੀਂ, ਇਸੇ ਕੜਾਹੀ ਦੇ ਵਿੱਚ ਬੀਬੀ ਦੀ ਦੇਗ ਬਣਦੀ ਪਈ ਆ, ਤੇ ਆਹ ਦੂਜੇ ਪਾਸੇ ਦੇਖੋ, ਇਸੇ ਕੜਾਹੀ ਦੇ ਵਿੱਚ ਬੀਬੀ ਦਾ ਚਿਕਨ ਬਣਦਾ ਪਿਆ ਵਾ। ਹੁਣ ਮੈਂ ਤੁਹਾਡੇ ਸਾਰਿਆਂ ਤੋਂ ਇਹ ਚੀਜ਼ ਜਾਣਨਾ ਚਾਹੁੰਦਾ ਕਿ ਦੱਸੋ ਇਹ ਬੇਅਦਬੀ ਹੈ ਜਾਂ ਨਹੀਂ ਹੈ? ਮੇਰੇ ਹਿਸਾਬ ਨਾਲ ਤਾਂ ਇਹ ਬੇਅਦਬੀ ਆ, ਕਿਉਂਕਿ ਇਹ ਕੋਈ ਨਿਆਣੀ ਤਾਂ ਹੈ ਨਹੀਂ ਗੀ, ਬੁੱਗ ਜਿੱਡੀ ਹੋ ਗਈ ਆ, 40-40 ਸਾਲ ਦੀਆਂ ਤੁਹਾਡੀਆਂ ਉਮਰਾਂ, ਤੁਹਾਨੂੰ ਅਕਲ ਨਹੀਂ ਹੈਗੀ? ਗੁਰੂ ਘਰ ਦੀ ਮਰਿਆਦਾ ਦਾ ਤੁਹਾਨੂੰ ਪਤਾ ਨਹੀਂ ਹੈਗਾ? ਜੇ ਨਹੀਂ ਪਤਾ ਤਾਂ ਐਟਲੀਸਟ ਕਿਸੇ ਨੂੰ ਪੁੱਛ ਲਓ। ਆਪ ਤਾਂ ਗੰਦ ਬਲਾ ਖਾਂਦੇ ਹੀ ਖਾਂਦੇ ਹੋ, ਚਿਕਨ ਛਿਕਨ ਇਹ ਉਹ, ਤੇ ਨਾਲ ਤੁਸੀਂ ਦੂਜਿਆਂ ਨੂੰ ਵੀ ਉਹੀ ਭਾਂਡੇ ਦੇ ਵਿੱਚ ਗੁਰੂ ਘਰ ਦੇ ਵਿੱਚ ਲੈ ਕੇ ਜਾ ਰਹੇ ਹੋ ਯਾਰ ਉਹ ਚੀਜ਼। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਉੱਤੋਂ ਤੁਸੀਂ ਅੱਗੋਂ ਆਕੜਦੇ ਪਏ ਹੋ ਲੋਕਾਂ ਦੇ ਨਾਲ, ਨਹੀਂ ਉਹ ਕੜਾਹੀ ਨਹੀਂ ਹੈਗੀ, ਉਹ ਕੜਾਹੀ ਨਹੀਂ ਹੈਗੀ। ਇਹ ਜਿਹੜੀ ਤੁਹਾਡੇ ਤੋਂ ਗਲਤੀ ਹੋ ਗਈ ਉਸ ਚੀਜ਼ ਦੀ ਆ ਕੇ ਮਾਫੀ ਮੰਗੋ ਲੋਕਾਂ ਤੋਂ, ਅੱਗੋਂ ਆਕੜੀਦਾ ਥੋੜ੍ਹੀ ਹੁੰਦਾ ਆ। ਇਹ ਬੇਅਦਬੀ ਆ। ਮੈਂ ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਨਾ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਇਸ ਵਾਰ, ਪਲੀਜ਼ ਰਿਕੁਐਸਟ ਕਰਦਾ ਆ, ਤਾਂ ਕਿ ਇਹ ਆਪਣੇ ਪੰਥ ਦੇ ਜਿਹੜੇ ਮੁਖੀ ਨੇ ਉਹਨਾਂ ਤੱਕ ਪਹੁੰਚ ਸਕੇ। ਪਹੁੰਚਾਉਣ ਨੂੰ ਮੈਂ ਵੀ ਪਹੁੰਚਾ ਸਕਦਾ ਆ, ਮੈਂ ਡਾਇਰੈਕਟ ਮੈਂਸ਼ਨ ਵੀ ਕਰੂੰਗਾ, ਪਰ ਤੁਹਾਡੇ ਕਰਨ ਦੇ ਨਾਲ ਜ਼ਿਆਦਾ ਫਰਕ ਪੈਣਾ ਆ, ਕਿਉਂਕਿ ਮੇਰੇ ਇੱਕ ਮੈਂਸ਼ਨ ਕਰਨ ਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਜਦੋਂ ਜ਼ਿਆਦਾ ਲੋਕੀ ਮੈਂਸ਼ਨ ਕਰਦੇ ਆ ਫਿਰ ਉਸ ਚੀਜ਼ ਦਾ ਪ੍ਰਭਾਵ ਅਲੱਗ ਪੈਂਦਾ ਆ। ਤੇ ਆਹ ਦੇਖੋ, ਇੱਧਰ ਚਿਕਨ ਬਣਦਾ ਪਿਆ ਤੇ ਇੱਧਰ ਦੇਗ ਬਣਦੀ ਪਈ ਆ, ਤੇ ਉਸੇ ਕੜਾਹੀ ਦੇ ਵਿੱਚ ਹੀ ਇਹਨਾਂ ਦੀ ਕੜ੍ਹੀ ਬਣਦੀ ਪਈ ਆ। ਹੱਦ ਹੈ ਯਾਰ, ਤੁਸੀਂ ਕੜਾਹ ਪ੍ਰਸ਼ਾਦ ਨੂੰ ਕੀ ਇੱਕ ਨਾਰਮਲ ਚੀਜ਼ ਸਮਝਦੇ ਹੋ? ਉਹ ਇੱਕ ਸੁੱਚਤਾ ਦੇ ਨਾਲ ਬਣਦਾ ਆ।
ਹੋ ਚੁੱਕਿਆ, ਹੁਣ ਇਹਦੇ 'ਚ ਪਾਵਾਂਗੇ ਆਟਾ।
ਕਿਉਂਕਿ ਕੜਾਹ ਪ੍ਰਸ਼ਾਦ ਦੀ ਦੇਗ ਆਟੇ ਦੀ ਵਧੀਆ ਲੱਗਦੀ ਹੈ।
ਨਾਲੇ ਕੜਾਹ ਪ੍ਰਸ਼ਾਦ ਬਣਾਉਂਦੇ ਟਾਈਮ ਹਮੇਸ਼ਾ ਪਾਠ ਕਰਦੇ ਹੋਣਾ ਚਾਹੀਦਾ। ਜਪਜੀ ਸਾਹਿਬ ਦਾ ਪਾਠ ਕਰੋ, ਪੰਜ ਬਾਣੀਆਂ ਦਾ ਪਾਠ ਕਰੋ। ਤੇ ਤੁਸੀਂ ਕੀ ਕਰਦੇ ਪਏ ਹੋ? ਤੁਸੀਂ ਵਲੌਗ ਬਣਾਉਂਦੇ ਪਏ ਹੋ। ਇਹ ਤੁਹਾਡਾ ਇਹ ਤੁਸੀਂ ਤਾਂ ਇੱਥੇ ਹੀ ਬੇਅਦਬੀ ਕਰਤੀ ਪਹਿਲੀ ਗੱਲ ਤੇ। ਨਾ ਤੁਸੀਂ ਪਾਠ ਕਰਦੇ ਪਏ, ਤੁਸੀਂ ਕੈਮਰਾ ਫੜ ਕੇ ਆਪਣਾ ਵਲੌਗ ਪੂਰਾ ਕਰਦੇ ਪਏ ਹੋ ਤਾਂ ਕਿ ਇਹ YouTube ਤੇ ਪਾਈਏ ਤੇ ਇਹ ਤੋਂ ਪੈਸੇ ਕਮਾਈਏ, ਹਨਾ? ਹੱਦ ਹੋ ਗਈ ਯਾਰ ਤੁਹਾਡੇ ਲੋਕਾਂ ਵਾਲੀ, ਤੁਹਾਨੂੰ ਸੁੱਚਤਾ ਦਾ ਪਤਾ ਹੀ ਨਹੀਂ ਆ। ਦੇਗ ਕੜਾਹ ਪ੍ਰਸ਼ਾਦ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਨਹਾਉਂਦੇ ਹੋ, ਠੀਕ ਆ, ਆਪਣੀ ਕਿਚਨ ਦੇ ਵਿੱਚ ਜਾਂਦੇ ਹੋ, ਇੱਕ ਸਾਫ਼ ਕੜਾਹੀ ਚੱਕਦੇ ਹੋ ਜਿਹੜੀ ਕਿ ਇਕੱਲੀ ਦੇਗ ਦੇ ਲਈ ਹੀ ਯੂਜ਼ ਕੀਤੀ ਜਾਂਦੀ ਆ, ਹੋਰ ਕਿਸੇ ਚੀਜ਼ ਦੇ ਲਈ ਉਹ ਯੂਜ਼ ਨਹੀਂ ਕੀਤੀ ਜਾਂਦੀ। ਤੇ ਤੁਹਾਡੇ ਕੀ ਰਿਵਾਜ ਚੱਲੇ ਹੋਏ ਨੇ? ਉਸੇ ਕੜਾਹੀ ਦੇ ਵਿੱਚ ਚਿਕਨ ਤੇ ਉਸੇ ਕੜਾਹੀ ਦੇ ਵਿੱਚ ਤੁਹਾਡਾ ਚੱਲਦਾ ਪਿਆ ਵਾ ਕੜਾਹ ਪ੍ਰਸ਼ਾਦ ਬਣਦਾ ਪਿਆ ਵਾ, ਤੇ ਉਸੇ ਕੜਾਹੀ ਦੇ ਵਿੱਚ ਤੁਸੀਂ ਕੜ੍ਹੀਆਂ ਬਣਾ ਰਹੇ ਹੋ, ਹੈਂ। ਤੇ ਨਾਲੇ ਕੜਾਹ ਪ੍ਰਸ਼ਾਦ ਬਣਾਉਂਦੇ ਟਾਈਮ ਪਾਠ ਕਰਦੇ ਹੋਣਾ ਚਾਹੀਦਾ। ਚਲੋ ਠੀਕ ਆ, ਮੰਨ ਲੈਂਦੇ ਆ ਸ਼ਾਇਦ ਤੁਹਾਨੂੰ ਜਪਜੀ ਸਾਹਿਬ ਦਾ ਪਾਠ ਨਾ ਆਉਂਦਾ ਹੋਵੇ, ਤੁਸੀਂ ਤਾਂ ਨਾ ਕਰਦੇ ਪਏ ਹੋ। ਵਾਹਿਗੁਰੂ ਵਾਹਿਗੁਰੂ ਤਾਂ ਕਹਿਣਾ ਆਉਂਦਾ, ਇਹ ਤਾਂ ਕਹਿ ਸਕਦੇ ਸੀ ਨਾ। ਤੁਹਾਨੂੰ ਨਾ ਲੋਕਾਂ ਨੂੰ ਛਿੱਤਰਾਂ ਦੀ ਕਮੀ ਆ ਐਕਚੁਅਲ ਦੇ ਵਿੱਚ, ਜਿਹੜਾ ਕਿ ਤੁਸੀਂ ਸਿਰਫ ਆਪਣੇ ਵਲੌਗਾਂ ਦੇ ਕਰਕੇ ਤੁਹਾਨੂੰ ਬੋਂਗੇ ਹੋ ਗਏ ਹੋ, ਤੁਹਾਡੇ ਦਿਮਾਗ ਫਿੱਟੇ ਹੋ ਗਏ ਆ, ਤੁਹਾਨੂੰ ਪਤਾ ਨਹੀਂ ਚੱਲਦਾ ਕੰਜਰੋ ਵੀ ਤੁਸੀਂ ਕਿੱਥੇ ਕੀ ਕਰਨਾ, ਕਿੱਥੇ ਕੀ ਨਹੀਂ ਕਰਨਾ। ਸਾਰਾ ਦਿਨ ਫੋਨ ਦੀ ਢੂਈ ਦੇ ਵਿੱਚ ਵੜੇ ਰਹਿੰਦੇ ਹੋ, ਫੋਨ ਦੇ ਚਿੱਤੜਾਂ ਚੋਂ ਬਾਹਰ ਨਿਕਲੋ, ਤੁਹਾਨੂੰ ਅਕਲ ਮੱਤ ਆਵੇ ਥੋੜ੍ਹੀ ਜੀ। ਸਾਲੇ ਬੇਵਕੂਫ ਲੋਕ, ਤੁਹਾਨੂੰ ਨਹੀਂ ਪਤਾ ਯਾਰ ਗੁਰਦੁਆਰੇ ਜਾਣੀ ਹੈ ਤੇ ਕਿੱਡੀ ਪਵਿੱਤਰ ਥਾਂ ਤੇ ਜਾਣੀ ਹੈ। ਨਾਲੇ ਤੁਸੀਂ ਤਾਂ ਜਾਂਦੇ ਵੀ ਪਟਿਆਲੇ ਵਾਲੇ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਚੋਂ। ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ। ਜੇ ਤੁਹਾਨੂੰ ਠੀਕ ਆ, ਚਲੋ ਮੰਨ ਲੈਂਦੇ ਹਾਂ ਤੁਸੀਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਜੇ ਨਹੀਂ ਪਤਾ ਕਿਸੇ ਪੁੱਛ ਮਰ ਲਓ, ਕਿਉਂ ਦੂਜਿਆਂ ਦੇ ਦਿਲਾਂ ਨੂੰ ਠੇਸ ਪਹੁੰਚਾਉਂਦੇ ਹੋ? ਹਰ ਵਾਰ ਤੁਹਾਡੇ ਲੋਕਾਂ ਦਾ ਆਹੀ ਕੰਮ ਆ, ਤੁਸੀਂ ਦੂਜਿਆਂ ਦੇ ਦਿਲਾਂ ਨੂੰ ਠੇਸ ਪਹੁੰਚਾਉਂਦੇ ਹੋ, ਨਾ ਤੁਸੀਂ ਮਾਫੀ ਮੰਗਣੀ, ਨਾ ਅੱਗੋਂ ਆ ਕੇ ਤੁਸੀਂ ਆਕੜਦੇ ਹੋ। ਛਿੱਤਰ ਪੈਣੇ ਚਾਹੀਦੇ ਤੁਹਾਡੇ ਲੋਕਾਂ ਦੇ।
ਕਿ ਸਿਰਫ ਪ੍ਰਸ਼ਾਦ ਲੈ ਕੇ ਆਣਾ, ਕੜਾਹ ਪ੍ਰਸ਼ਾਦ ਦੀ ਤੁਸੀਂ ਆਪਣੇ ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਨੇ, ਤੁਸੀਂ ਸਿਰਫ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਣੀ ਜਾਂ
ਸ਼ਹੀਦੀ ਦਿਨ। ਭਾਬੀ ਮੈਨੂੰ ਇੱਕ ਚੀਜ਼ ਦੱਸ, ਤੈਨੂੰ ਪਤਾ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਫਿਰ ਵੀ ਤੇਰੇ ਦਿਮਾਗ ਦੇ ਵਿੱਚ ਇੱਕ ਵਾਰ ਇੰਨੀ ਚੀਜ਼ ਨਹੀਂ ਆਈ ਕਿ ਮੈਂ ਚਿਕਨ ਵਾਲੀ ਕੜਾਹੀ ਦੇ ਵਿੱਚ ਹੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੀ ਪਈ ਆ, ਉਹ ਵੀ ਗੁਰੂ ਘਰ ਦੇ ਵਾਸਤੇ, ਹੈਂ? ਤੈਨੂੰ ਪਤਾ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਤੇ 6 ਦਿਨ ਵਲੌਗ ਨਾ ਪਾਏਂਗੀ ਤੇ ਮਰ ਜਾਏਂਗੀ, ਹੈਂ? ਸ਼ਰਮ ਨਹੀਂ ਆਉਂਦੀ ਤੁਹਾਨੂੰ ਥੋੜ੍ਹੀ ਬਹੁਤ, ਹੈਂ? ਮੈਂ ਸਪੈਸ਼ਲੀ ਵੀਡੀਓ ਨਹੀਂ ਪਾਉਂਦਾ ਇਹਨਾਂ ਦਿਨਾਂ, ਤੁਹਾਡੇ ਕਰਕੇ ਮੈਨੂੰ ਇਹ ਵੀਡੀਓ ਪਾਉਣੀ ਪੈ ਰਹੀ ਆ। ਹੋ ਮੁੱਦੀ ਹੋ, ਤਾਂ ਹੀ ਤੈਨੂੰ ਅਕਲ ਆਊਗੀ, ਛਿੱਤਰ ਵੱਜਣੇ ਤਾਂ ਹੀ ਆਊਗੀ। ਹੋ ਮੁੱਦੀ, ਇਹ ਅੱਗੇ ਤੋਂ ਕਰੀਂ ਇਦਾਂ।
ਆ ਬਲੈਣ ਉਤਾਰੀ ਆ, ਇਹ ਸੀਨ ਕੱਟ ਦਿਓ।
ਬਲੈਣ ਉਤਾਰੀ ਆ, ਇਹ ਸੀਨ ਕੱਟ ਦਿਓ। ਫਿਰ ਵੀ ਇਹ ਸੀਨ ਕਿੱਦਾਂ ਪੈ ਗਿਆ, ਹੁਣ ਮੈਨੂੰ ਇਹ ਚੀਜ਼ ਦੱਸ ਭਾਬੀ। ਹੋ ਜਾ ਮੁੱਧੀ, ਅੱਜ ਤੇਰੇ ਤੇ ਛਿੱਤਰ ਹੀ ਵਰ੍ਹਨਾ। ਬੇਵਕੂਫ ਜਨਾਨੀ, ਘਰ ਵਾਲੇ ਨੂੰ ਐਡੀਟਿੰਗ ਇਹ ਆਪ ਕਰਦੀ ਆ, ਘਰ ਵਾਲੇ ਨੂੰ ਕਹਿ ਰਹੀ ਆ ਇਹ ਸੀਨ ਕੱਟ ਦਿਓ। ਜੇ ਕੱਟਿਆ ਹੁੰਦਾ ਤੇ ਇਹ ਵੀਡੀਓ ਦੇ ਵਿੱਚ ਆ ਕਿੱਦਾਂ ਗਿਆ, ਦੱਸੋ ਮੈਨੂੰ। ਲੋਕਾਂ ਨੂੰ ਫੁੱਦੂ ਬਣਾਇਆ। ਅਸੀਂ ਇਹਨਾਂ ਲੋਕਾਂ ਨੂੰ ਇਸੇ ਕਰਕੇ ਹੀ ਬੋਲਦੇ ਹੁੰਨੇ ਆ। ਹੁਣ ਤੁਸੀਂ ਆਪ ਸਾਰੇ ਜਾਣੇ ਇਹ ਚੀਜ਼ ਦੇਖੋ ਯਾਰ, ਇਹ ਕਿੰਨੇ ਗਿਰੇ ਹੋਏ ਲੋਕ ਨੇ, ਇਹ ਆਪਣੀਆਂ ਬਰਾਵਾਂ ਤੱਕ ਦਿਖਾ ਰਹੇ ਆ ਲੋਕਾਂ ਨੂੰ। ਇਹਨਾਂ ਨੇ ਤਾਂ ਛੜਿਆਂ ਦੇ ਵਿੱਚ ਠਰਕ ਪੈਦਾ ਕਰਨਾ ਹੈ ਪੂਰਾ ਪੂਰਾ। ਹੱਦ ਹੋਈ ਪਈ ਤੁਹਾਡੇ ਵਾਲੀ। ਅਸੀਂ ਤਾਂ ਹੀ ਇਹਨਾਂ ਨੂੰ ਬੋਲਦੇ ਆ, ਜੇ ਅਸੀਂ ਨਾ ਬੋਲੀਏ ਤਾਂ ਨੰਗੇ ਹੋ ਜਾਣ। ਇਹਨਾਂ ਨੇ ਨੰਗੇ ਹੋਣ ਨੂੰ ਮਿੰਟ ਨਹੀਂ ਲਾਉਣਾ ਹੈਗਾ। ਸ਼ਰਮਾਂ ਲਾਹੀਆਂ ਪਈਆਂ ਯਾਰ ਤੁਸੀਂ। ਉੱਤੋਂ ਤੇਰਾ ਘਰ ਵਾਲਾ ਬਿੱਜੂ ਜਿਹਾ, ਪਤਾ ਨਹੀਂ ਕੀ ਹੋਇਆ ਉਹਨੂੰ, ਉਹ ਬੋਲਦਾ ਹੀ ਨਹੀਂ ਆ। ਉਦਾਂ ਸਾਰੀ ਦਿਹਾੜੀ ਮੂੰਹ ਜਿਹਾ ਬਣਾ ਕੇ ਤੁਰਿਆ ਫਿਰਦਾ ਰਹਿੰਦਾ, ਸੜਿਆ ਰਹਿੰਦਾ ਤੇਰੇ ਤੋਂ। ਜਿੱਥੇ ਤੈਨੂੰ ਬੋਲਣਾ ਚਾਹੀਦਾ ਉੱਥੇ ਉਹ ਤੈਨੂੰ ਬੋਲਦਾ ਨਹੀਂ। ਯਾਰ ਕਮਾਲ ਹੀ ਕੀਤੀ ਪਈ ਆ ਤੁਸੀਂ ਲੋਕਾਂ ਨੇ ਯਾਰ। ਅਸੀਂ ਨਹੀਂ ਕਹਿੰਦੇ ਸੋਸ਼ਲ ਮੀਡੀਆ ਯੂਜ਼ ਨਾ ਕਰੋ, ਕਰੋ ਯੂਜ਼, ਕੋਈ ਪ੍ਰੋਬਲਮ ਨਹੀਂ ਆ, ਕਮਾਓ YouTube ਤੋਂ ਪੈਸੇ, ਮਰੋ ਜਿੱਥੇ ਮਰਨਾ, ਐਟਲੀਸਟ ਲੋਕਾਂ ਨੂੰ ਚੱਜ ਦੀ ਚੀਜ਼ ਦਿਓ। ਆ ਕੀ ਦੇ ਰਹੇ ਹੋ ਲੋਕਾਂ ਨੂੰ? ਕੜਾਹ ਪ੍ਰਸ਼ਾਦ ਤੁਸੀਂ ਚਿਕਨ ਵਾਲੀ ਕੜਾਹੀ 'ਚ ਬਣਾਉਣਾ ਸਿਖਾ ਰਹੇ ਹੋ, ਮੂਰਖ ਕਿਸੇ ਥਾਂ ਦੇ। ਆ ਕੀ ਲੋਕਾਂ ਨੂੰ ਆਪਣੇ ਬਰਾਵਾਂ ਕੱਢ ਕੱਢ ਕੇ ਦਿਖਾ ਰਹੇ ਹੋ? ਕੱਲ੍ਹ ਨੂੰ ਕੋਈ ਨਿਆਣੀ ਤੈਨੂੰ ਵੇਖ ਕੇ ਵਲੌਗਿੰਗ ਸਟਾਰਟ ਕਰਦੀ, ਉਹ ਕੀ ਸਿੱਖੂਗੀ? ਚਵਲ ਕਿਸੇ ਥਾਂ ਦੇ। ਥੋੜ੍ਹੀ ਅਕਲ ਮੌਤ ਕਰੀਦੀ ਹੁੰਦੀ ਆ, ਬੇਸ਼ਰਮੋ। ਇਹ ਲੋਕ ਸਿਰਫ ਇਹੋ ਜਿਹੇ ਲੱਛਣ ਕਰਨ ਯੋਗ ਹੀ ਹੈਗੇ ਨੇ। ਜੇ ਇਹਨਾਂ ਦੇ ਲਾਗੇ ਤਾਗੇ ਕੋਈ ਛੋਟਾ ਜਿਹਾ ਬੰਬ ਦੀ ਆਵਾਜ਼ ਵੀ ਆ ਜੇ ਨਾ, ਇਹਨਾਂ ਦੀ ਦੇਖੋ ਐਦਾਂ ਫਟਦੀ ਆ। ਆ ਦੇਖੋ। ਠੀਕ ਹੈ ਜੀ, ਤਾਂ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਦੇਖੋ, ਮੈਂ ਪਹਿਲਾਂ ਹੀ ਕਿਹਾ ਸੀ ਇਸ ਵੀਡੀਓ 'ਚ ਕੋਈ ਹਾਸਾ ਨਹੀਂ ਹੈ, ਕੁਛ ਨਹੀਂ ਹੈ, ਇਹ ਸਿਰਫ ਤੇ ਸਿਰਫ ਇੱਕ ਸੈਂਸਿਟਿਵ ਟੌਪਿਕ ਸੀਗਾ। ਤੇ ਜਿੱਥੇ ਤੱਕ ਮੈਨੂੰ ਲੱਗਦਾ, ਕਮਲ ਭਾਬੀ, ਤੂੰ ਬਹੁਤ ਗਲਤ ਕੀਤੀ ਹੈ ਇਹ ਚੀਜ਼, ਤੈਨੂੰ ਇਸ ਚੀਜ਼ ਦੀ ਮਾਫੀ ਮੰਗਣੀ ਚਾਹੀਦੀ ਹੈ। ਸਾਡੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਰੰਜਿਸ਼ ਨਹੀਂ ਹੈ। ਤੂੰ ਇਹ ਗਲਤ ਚੀਜ਼ ਕੀਤੀ ਤਾਂ ਤੈਨੂੰ ਇਸ ਚੀਜ਼ ਤੇ ਬੋਲਿਆ ਗਿਆ, ਅਦਰਵਾਈਜ਼ ਸਾਡਾ ਕੋਈ ਹੱਕ ਨਹੀਂ ਤੈਨੂੰ ਕਿਸੇ ਚੀਜ਼ ਤੇ ਫਾਲਤੂ ਬੋਲਣ ਦਾ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਗੰਦ ਪਾਓਗੇ, ਸਾਨੂੰ YouTube ਹੱਕ ਦਿੰਦਾ ਆ ਕ੍ਰਿਟੀਸਾਈਜ਼ ਕਰਨ ਦਾ ਤੇ ਅਸੀਂ ਕਰਾਂਗੇ। ਤੁਸੀਂ ਉਸ ਚੀਜ਼ ਲਈ ਕੁਝ ਵੀ ਕਰ ਲਓ, ਅਸੀਂ ਆਪਣਾ ਕੰਮ ਕਰਨਾ ਹੈ ਤਾਂ ਕਰਨਾ ਹੈ। ਦੂਜੀ ਚੀਜ਼, ਅੱਗੇ ਤੋਂ ਕਦੀ ਵੀ ਅਸੀਂ ਨਹੀਂ ਕਹਿੰਦੇ ਗੁਰੂ ਘਰ ਨਾ ਜਾਓ, ਗੁਰੂ ਘਰ ਜਾਓ, ਪਰ ਉੱਥੇ ਦੀ ਮਰਿਆਦਾ ਨੂੰ ਫੋਲੋ ਕਰੋ। ਜੇ ਤੁਸੀਂ ਆਪਣੇ ਘਰੋਂ ਕੋਈ ਚੀਜ਼ ਲੈ ਕੇ ਜਾ ਰਹੇ ਹੋ, ਜੇ ਤੁਸੀਂ ਦੇਗ ਬਣਾ ਕੇ ਲੈ ਕੇ ਜਾ ਰਹੇ ਹੋ, ਕੜਾਹ ਪ੍ਰਸ਼ਾਦ ਬਣਾ ਕੇ ਲੈ ਕੇ ਜਾ ਰਹੇ ਹੋ, ਤਾਂ ਉਹਦੀ ਸੁੱਚਤਾ ਨੂੰ ਫੋਲੋ ਕਰੋ, ਨਾ ਕਿ ਕੜਾਹ ਪ੍ਰਸ਼ਾਦ ਬਣਾਉਂਦੇ ਹੋਏ ਦਾ ਵਲੌਗ ਬਣਾਓ। ਉਸ ਟਾਈਮ ਪਾਠ ਕਰੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਸਵੇਰੇ ਉੱਠੋ, ਸਭ ਤੋਂ ਪਹਿਲਾਂ ਨਹਾਓ, ਨਹਾ ਧੋ ਕੇ ਜਦੋਂ ਵੀ ਤੁਸੀਂ ਕਿਚਨ ਦੇ ਵਿੱਚ ਜਾਣਾ ਆ, ਉਸ ਤੋਂ ਦੇਗ ਬਣਾਉਣ ਤੋਂ ਪਹਿਲਾਂ ਨਹਾ ਲਓ।
ਕਿਚਨ 'ਚ ਜਾਓ, ਸੁੱਚੀ ਕੜਾਹੀ ਲਵੋ, ਸੁੱਚੀ ਕੜਾਹੀ ਤੇ ਸੁੱਚੀ ਕੜਛੀ, ਜਿਹੜੀ ਕਿ ਕਿਸੇ ਹੋਰ ਚੀਜ਼ ਦੇ ਲਈ ਨਾ ਯੂਜ਼ ਹੁੰਦੀ ਹੋਵੇ। ਜੇ ਤੁਸੀਂ ਆਪਣਾ ਇੰਨਾ ਵਿਸ਼ਵਾਸ ਰੱਖਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਤਾਂ ਉਸ ਚੀਜ਼ ਦੀ ਸੁੱਚਤਾ ਨੂੰ ਵੀ ਫੋਲੋ ਕਰੋ। ਉਸ ਕੜਾਹੀ ਦੇ ਵਿੱਚ ਜਾਂ ਉਸ ਕੜਛੀ ਦੇ ਨਾਲ ਕੋਈ ਹੋਰ ਚੀਜ਼ ਨਹੀਂ ਬੰਨ੍ਹਣੀ ਚਾਹੀਦੀ। ਆਪਣੇ ਘਰੇ ਇੱਕ ਅਲੱਗ ਜਗ੍ਹਾ ਤੇ ਰੱਖੋ। ਸਾਡੇ ਘਰੇ ਵੀ ਇਦਾਂ ਹੀ ਆ। ਸਾਡੇ ਘਰੇ ਕੀ, ਆਲਮੋਸਟ ਜਿੰਨੇ ਸਿੱਖ ਲੋਕ ਨੇ, ਸਾਰਿਆਂ ਦੇ ਘਰੇ ਆਹੀ ਚੀਜ਼ ਫੋਲੋ ਹੁੰਦੀ ਆ। ਜੇ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ ਸੀ, ਤਾਂ ਐਟਲੀਸਟ ਤੁਹਾਡਾ ਫਰਜ਼ ਬਣਦਾ ਇਸ ਚੀਜ਼ ਦਾ ਪੁੱਛਣ ਦਾ। ਤੁਹਾਡੀ 40-45 ਸਾਲ ਦੀ ਉਮਰ ਆ, ਦੋ ਨਿਆਣਿਆਂ ਦੀ ਮਾਂ ਹੋ ਤੁਸੀਂ, ਤੇ ਐਡੇ ਬੁੱਗ ਦਿਮਾਗ ਆ ਤੁਹਾਡੇ। ਤੁਹਾਨੂੰ ਜੇ ਤੁਸੀਂ ਪਹਿਲੀ ਵਾਰ ਗੁਰੂ ਘਰ ਦੇ ਵਿੱਚ ਦੇਗ ਲੈ ਕੇ ਜਾ ਰਹੇ ਹੋ, ਐਟਲੀਸਟ ਤੁਹਾਡਾ ਫਰਜ਼ ਬਣਦਾ ਕਿ ਮੈਂ ਕਿਸੇ ਨੂੰ ਪੁੱਛਾਂ ਵੀ ਹਾਂਜੀ, ਗੁਰੂ ਘਰ ਦੇ ਦੇਗ ਲੈ ਕੇ ਜਾਣੀ ਆ, ਇਹਨੂੰ ਮੈਂ ਕਿਸ ਤਰੀਕੇ ਨਾਲ ਬਣਾਵਾਂ ਤੇ ਕੀ ਕੀ ਮਰਿਆਦਾ ਦਾ ਧਿਆਨ ਰੱਖਾਂ, ਜਿਹੜਾ ਕਿ ਤੁਸੀਂ ਫੋਲੋ ਹੀ ਨਹੀਂ ਕਰਦੇ ਪਏ। ਤੁਸੀਂ ਵਲੌਗ ਬਣਾ ਰਹੇ ਹੋ ਤਾਂ ਕਿ ਤੁਸੀਂ ਆਪਣਾ ਵਲੌਗ ਲੰਬਾ ਖਿੱਚਣਾ ਆ, ਤਾਂ ਕਿ ਤੁਹਾਨੂੰ YouTube ਤੋਂ ਪੈਸੇ ਆਉਣੇ ਆ, ਤਾਂ ਤੁਸੀਂ ਦੇਗ ਦਾ ਵਲੌਗ ਬਣਾ ਰਹੇ ਹੋ। ਦੇਗ ਬਣਾਉਂਦੇ ਹੋਏ ਹਮੇਸ਼ਾ ਤੁਹਾਡਾ ਪਾਠ ਹੁੰਦਾ ਹੋਣਾ ਚਾਹੀਦਾ। ਜਪਜੀ ਸਾਹਿਬ ਦਾ ਪਾਠ ਕਰ ਲਓ, ਚੌਪਈ ਸਾਹਿਬ ਦਾ ਪਾਠ ਕਰ ਲਓ, ਪੰਜ ਬਾਣੀਆਂ ਦਾ ਪਾਠ ਕਰ ਲਓ। ਜੇ ਤੁਹਾਨੂੰ ਨਹੀਂ ਆਂਦਾ ਕੋਈ ਵੀ ਪਾਠ, ਤਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਓ। ਇੰਨਾ ਤਾਂ ਕਰ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਸ਼ਰਮ ਆਈ ਹੋਊਗੀ ਤੇ ਮੈਂ ਕਹਿੰਦਾ ਇਸ ਚੀਜ਼ ਤੇ ਆ ਕੇ ਮਾਫੀ ਮੰਗੋ ਸਾਰਿਆਂ ਦੇ ਸਾਹਮਣੇ। ਤੁਹਾਡਾ ਮਾਫੀ ਮੰਗਣਾ ਇਸ ਚੀਜ਼ ਤੇ ਬਹੁਤ ਜ਼ਰੂਰੀ ਹੈ। ਮਾਫੀ ਮੰਗੋ ਤੇ ਆਪਣੇ ਨਿਆਣਿਆਂ ਨੂੰ ਫੋਨ ਨਾ ਫੜਾਓ। ਨਿਆਣੇ ਤੁਸੀਂ ਵਲੌਗਿੰਗ ਕਰਨ ਤੇ ਲਾਤੇ, ਉਹ ਸਾਰੀ ਦਿਹਾੜੀ ਤੁਹਾਡੇ ਅੱਗੇ ਪਿੱਛੇ ਅੱਗੇ ਪਿੱਛੇ ਕੈਮਰਾ ਲੈ ਕੇ ਫਿਰਨ ਦਿਆ ਤੁਹਾਡਾ ਮੁੰਡਾ। ਸ਼ਰਮ ਨਹੀਂ ਆਉਂਦੀ? ਐਟਲੀਸਟ ਚਲੋ ਉਹ ਤਾਂ ਨਿਆਣਾ, ਉਹਨੂੰ ਨਹੀਂ ਪਤਾ, ਤੁਸੀਂ ਮਾਂ ਹੋ, ਤੁਹਾਨੂੰ ਹੀ ਸ਼ਰਮ ਆ ਜਾਣੀ ਚਾਹੀਦੀ ਹੈ ਕਿ ਤੁਹਾਡਾ ਮੁੰਡਾ ਤੁਹਾਨੂੰ ਕਿਹੜੇ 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 ਐਂਗਲ ਤੋਂ ਰਿਕਾਰਡ ਕਰਦਾ ਪਿਆ। ਹੁਣ ਮੈਂ ਦਿਖਾਵਾਂ ਇੱਥੇ ਉਹ ਐਂਗਲ, ਤੁਹਾਨੂੰ ਚੱਲੇ ਪਤਾ। ਹੱਦ ਹੈ ਯਾਰ ਤੁਹਾਡੇ ਵਾਲੀ। ਕਿਸੇ ਵੀ ਚੀਜ਼ ਨੂੰ ਤੁਸੀਂ, ਮੈਂ ਇਹ ਨਹੀਂ ਕਹਿੰਦਾ ਕਮਲ ਜੀ ਕਿ ਤੁਸੀਂ ਦਿਲ ਦੇ ਮਾੜੇ ਹੋਵੋਗੇ, ਤੁਸੀਂ ਦਿਲ ਦੇ ਬਹੁਤ ਚੰਗੇ ਹੋਵੋਗੇ, ਬਹੁਤ ਸੱਚੀ ਸਵਿੱਤਰੀ ਹੋਵੋਗੇ, ਨੋ ਡਾਊਟ। ਮੈਂ ਇਸ ਚੀਜ਼ ਨੂੰ ਡਿਨਾਈ ਨਹੀਂ ਕਰਦਾ, ਉਹ ਤੁਹਾਡਾ ਆਪਣਾ ਪੱਖ ਹੈ, ਠੀਕ ਹੈ। ਪਰ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆਉਂਦੇ ਹੋ, ਉੱਥੇ ਆ ਕੇ ਤੁਸੀਂ ਫੁਕਰੇ ਬਣ ਜਾਂਦੇ ਹੋ, ਫੁਕਰੀ ਬਣ ਜਾਂਦੇ ਹੋ। ਇੱਥੇ ਆ ਕੇ ਫੁਕਰੀਆਂ ਘੱਟ ਮਾਰੋ, ਜੋ ਹੈਗੇ ਹੋ ਐਕਚੁਅਲ 'ਚ ਉਹ ਚੀਜ਼ ਦਿਖਾਓ ਆਪਣੀ। ਸਾਰੇ ਕਹਿੰਦੇ ਆ ਇਹ ਦਿਲ ਦੀ ਬਹੁਤ ਸਾਫ਼ ਆ, ਬਹੁਤ ਚੰਗੀ ਆ, ਇਹ ਉਹ, ਜਿੰਨੇ ਵੀ ਤੁਹਾਡੇ ਘਰੇ ਤੁਰੇ ਫਿਰ ਰਹਿੰਦੇ ਆ, ਹੋਣਗੇ ਦਿਲ ਦੇ ਚੰਗੇ, ਨੋ ਡਾਊਟ, ਬਟ ਜਿਹੜੀਆਂ ਚੀਜ਼ਾਂ ਸੁਧਾਰ ਕਰਨਾ ਚਾਹੀਦਾ, ਉਹਨਾਂ ਚੀਜ਼ਾਂ ਸੁਧਾਰ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਿਰ ਵੀ ਜੇ ਮੈਂ ਕੁਝ ਵਾਧੂ ਬੋਲ ਗਿਆ ਹੋਵਾਂ ਤਾਂ ਉਸ ਚੀਜ਼ ਲਈ ਮਾਫੀ ਚਾਹੁੰਦਾ ਹਾਂ। ਤਾਂ ਪਲੀਜ਼ ਸਾਰੇ ਜਾਣੇ ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ ਤੇ ਆਹ WhatsApp channel ਦਾ ਸਕੈਨਰ ਆ ਰਿਹਾ ਵਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ। ਸਾਰੇ ਜਾਣੇ ਇਹਨੂੰ ਵੀ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਦੇ ਲਿੰਕ ਤੇ ਕਲਿੱਕ ਕਰਕੇ ਸਾਡੇ WhatsApp channel ਨੂੰ ਵੀ ਜਰੂਰ ਜੁਆਇਨ ਕਰਿਓ। ਅੱਗੇ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਉਸ WhatsApp channel ਤੇ ਪਹਿਲਾਂ ਮਿਲਿਆ ਕਰੂਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਪਲੀਜ਼ ਸਾਰੇ ਜਾਣੇ ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ, ਤੁਹਾਡੀ ਰਾਏ ਬਹੁਤ ਮੈਟਰ ਕਰਦੀ ਹੈ ਇਸ ਵਾਰ। ਧੰਨਵਾਦ ਜੀ ਸਾਰਿਆਂ ਦਾ।